ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ ਈਮੇਲ ਆਈਡੀ preetnamausa@gmail.com।
Facebook, Snapchat, Instagram ਤੇ ਪਾਬੰਦੀ, 16 ਸਾਲ ਤੋਂ ਘੱਟ ਉਮਰ ਦੇ ਬੱਚੇ ਨਹੀਂ ਚਲਾ ਸਕਣਗੇ ਸੋਸ਼ਲ ਮੀਡੀਆ। ਜੀ ਹਾਂ, ਸਰਕਾਰ ਨੇ ਘੋਸ਼ਣਾ ਕਰ ਦਿੱਤੀ ਹੈ ਕਿ ਦਸੰਬਰ ਤੋਂ ਦੇਸ਼ ਵਿੱਚ 16 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ ਸੋਸ਼ਲ ਮੀਡੀਆ ਬੈਨ ਲਾਗੂ ਹੋਵੇਗਾ। ਜੀ ਹਾਂ, ਇਹ ਜਿਹੜੇ ਨਿਯਮ ਨੇ ਆਸਟ੍ਰੇਲੀਆ ਵਿੱਚ ਜਿਹੜੇ ਕਿ ਲਾਗੂ ਕੀਤੇ ਗਏ ਨੇ। ਆਸਟ੍ਰੇਲੀਆ ਸਰਕਾਰ ਦੇ ਨਵੇਂ ਨਿਯਮਾਂ ਮੁਤਾਬਿਕ ਸੋਸ਼ਲ ਮੀਡੀਆ ਕੰਪਨੀਆਂ ਨੂੰ ਨਾਬਾਲਗਾਂ ਦੇ ਖਾਤੇ ਪਹਿਚਾਣ ਕਰਕੇ ਡੀਐਕਟੀਵੇਟ ਕਰਨੇ ਪੈਣਗੇ। ਇਹ ਕਾਨੂੰਨ 10 ਦਸੰਬਰ 2025 ਤੋਂ ਲਾਗੂ ਕੀਤਾ ਜਾਵੇਗਾ। ਸੰਘੀ ਸਰਕਾਰ ਵੱਲੋਂ ਜਾਰੀ ਕੀਤੀਆਂ ਹਦਾਇਤਾਂ ਵਿੱਚ ਕਿਹਾ ਗਿਆ ਹੈ ਕਿ ਸ਼ੁਰੂਆਤੀ ਪੜਾਅ ਵਿੱਚ ਪਲੇਟਫਾਰਮਾਂ ਨੂੰ ਮੌਜੂਦਾ ਨਾਬਾਲਗ ਖਾਤਿਆਂ ਦੀ ਪਹਿਚਾਣ ਤੇ ਡੀਐਕਟੀਵੇਟ ਕਰਨ ਤੇ ਧਿਆਨ ਦੇਣਾ ਹੋਵੇਗਾ। ਨਾਲ ਹੀ ਇਹ ਵੀ ਯਕੀਨੀ ਬਣਾਉਣਾ ਹੋਵੇਗਾ ਕਿ ਖਾਤਾ ਹਟਾਉਣ ਤੋਂ ਬਾਅਦ ਬੱਚੇ ਤੁਰੰਤ ਨਵਾਂ ਖਾਤਾ ਨਾ ਬਣਾ ਸਕਣ। ਹਾਲਾਂਕਿ ਕੰਪਨੀਆਂ ਨੂੰ ਹਰ ਯੂਜ਼ਰ ਦੀ ਉਮਰ ਦੀ ਜਾਂਚ ਕਰਨ ਦੀ ਲੋੜ ਨਹੀਂ ਹੋਵੇਗੀ, ਨਾ ਹੀ ਸਰਕਾਰ ਕੋਈ ਖਾਸ ਟੈਕਨੋਲੋਜੀ ਲਾਗੂ ਕਰਨ ਲਈ ਕਹੇਗੀ ਜਿਸ ਨਾਲ ਯੂਜ਼ਰ ਦੀ ਅਸਲ ਉਮਰ ਦਾ ਪਤਾ ਲੱਗ ਸਕੇ। ਪਰ ਕੰਪਨੀਆਂ ਨੂੰ ਇਹ ਸਪਸ਼ਟ ਕਰਨਾ ਹੋਵੇਗਾ ਕਿ ਉਹ ਇਸ ਬੈਨ ਨੂੰ ਕਿਵੇਂ ਲਾਗੂ ਕਰ ਰਹੀਆਂ ਨੇ। ਅਕਾਊਂਟ ਬੰਦ ਹੋਣ ਤੇ ਅਪੀਲ ਕਰਨ ਦੀ ਪ੍ਰਕਿਰਿਆ ਵੀ ਮੁਹੱਈਆ ਕਰਨੀ ਪਵੇਗੀ। ਦੱਸਣਾ ਬਣਦਾ ਹੈ ਕਿ ਸੋਸ਼ਲ ਮੀਡੀਆ ਪਲੇਟਫਾਰਮ ਉਚਿਤ ਕਦਮ ਚੁੱਕਣ ਤੇ ਅਸਫਲ ਰਹੇ ਨੇ ਤਾਂ ਉਹਨਾਂ ਤੇ ਜਿਹੜਾ ਕਿ 49 ਮਿਲੀਅਨ 5 ਕਰੋੜ ਆਸਟ੍ਰੇਲੀਅਨ ਡਾਲਰ, ਯਾਨੀ ਕਿ ਲਗਭਗ 33 ਮਿਲੀਅਨ ਅਮਰੀਕੀ ਡਾਲਰ ਤੱਕ ਜੁਰਮਾਨਾ ਜਿਹੜਾ ਕਿ ਲੱਗ ਸਕਦਾ ਹੈ। ਸਰਕਾਰ ਨੇ ਇਹ ਵੀ ਸਾਫ਼ ਕੀਤਾ ਹੈ ਕਿ ਨਵੇਂ ਨਿਯਮਾਂ ਨੂੰ ਪੂਰੀ ਤਰ੍ਹਾਂ ਲਾਗੂ ਹੋਣ ਵਿੱਚ ਸਮਾਂ ਲੱਗੇਗਾ, ਪਰ ਉਦੇਸ਼ ਬੱਚਿਆਂ ਦੀ ਆਨਲਾਈਨ ਸੁਰੱਖਿਆ ਯਕੀਨੀ ਬਣਾਉਣਾ ਹੈ। ਕਮਿਊਨੀਕੇਸ਼ਨ ਮੰਤਰੀ ਐਨਿਕਾ ਵੇਲਜ਼ ਅਤੇ ਈ ਸੇਫਟੀ ਕਮਿਸ਼ਨਰ ਜੂਲੀ ਇਨਮੈਨ ਗ੍ਰਾਂਟ ਨੇ ਕਿਹਾ ਹੈ ਕਿ ਇਹ ਕਾਨੂੰਨ ਦੁਨੀਆ ਵਿੱਚ ਆਪਣੀ ਕਿਸਮ ਦਾ ਪਹਿਲਾ ਹੈ। ਸ਼ੁਰੂਆਤੀ ਦੌਰ ਵਿੱਚ ਪੂਰਨਤਾ ਦੀ ਉਮੀਦ ਨਹੀਂ ਹੈ, ਪਰ ਇਹ ਬਦਲਾਵ ਸੋਸ਼ਲ ਮੀਡੀਆ ਦੀ ਸੰਸਕ੍ਰਿਤੀ ਵਿੱਚ ਨਵੀਂ ਦਿਸ਼ਾ ਲਿਆਵੇਗਾ ਤੇ ਬੱਚਿਆਂ ਨੂੰ ਸੁਰੱਖਿਅਤ ਰੱਖਣ ਵਿੱਚ ਜਿਹੜਾ ਕਿ ਸਹਾਇਕ ਹੋਵੇਗਾ।
ਬਹੁਤ ਵੱਡੀ ਵਾਰਦਾਤ ਹੋ ਗਈ ਹੈ ਜੀ। ਸਾਰੇ ਆਪਣੇ ਪੂਰੇ ਦੇਸ਼ ਵਿੱਚ ਇਹੋ ਜਿਹਾ ਮਾਤਮ ਛਾਇਆ ਹੋਇਆ ਕਿ ਕਹਿਣ ਨੂੰ ਸ਼ਬਦ ਨਹੀਂ ਹੈ ਜੀ। ਇਹੋ ਜਿਹੇ ਇਨਸਾਨਾਂ ਨੂੰ ਫਾਂਸੀ ਦੀ ਸਜ਼ਾ, ਵੱਧ ਤੋਂ ਵੱਧ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ।
ਬੀਤੇ ਦਿਨ ਹੀ ਹੁਸ਼ਿਆਰਪੁਰ ਦੇ ਵਿੱਚ ਫਗਵਾੜਾ ਤੋਂ ਆ ਕੇ ਰਹਿ ਰਹੇ ਪਰਿਵਾਰ ਦੇ 5 ਸਾਲ ਦੇ ਛੋਟੇ ਜਿਹੇ ਬੱਚੇ ਹਰਵੀਰ ਦੀ ਇੱਕ ਪ੍ਰਵਾਸੀ ਵੱਲੋਂ ਦਰਿੰਦਗੀ ਨਾਲ ਜਿਹੜੀ ਕਿ ਹੱਤਿਆ ਕਰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਹੁਸ਼ਿਆਰਪੁਰ ਹੀ ਨਹੀਂ ਬਲਕਿ ਦੁਨੀਆ ਭਰ ਵਿੱਚ ਵਸਦੇ ਪੰਜਾਬੀਆਂ ਦੀਆਂ ਅੱਖਾਂ ਨਮ ਹੋਈਆਂ ਨੇ। ਹਰ ਕਿਸੇ ਦਾ ਰੋਣਾ ਨਿਕਲਿਆ। ਪਿੰਡ-ਪਿੰਡ ਲੋਕ ਹਰਵੀਰ ਨੂੰ ਯਾਦ ਕਰ ਰਹੇ ਨੇ। ਉਸ ਨੂੰ ਸ਼ਰਧਾਂਜਲੀ ਦਿੰਦਿਆਂ ਕੈਂਡਲ ਮਾਰਚ ਕੱਢੇ ਜਾ ਰਹੇ ਨੇ।
ਬਹੁਤ ਵੱਡੀ ਵਾਰਦਾਤ ਹੋ ਗਈ ਹੈ ਜੀ। ਸਾਰੇ ਆਪਣੇ ਪੂਰੇ ਦੇਸ਼ ਵਿੱਚ ਇਹੋ ਜਿਹਾ ਮਾਤਮ ਛਾਇਆ ਹੋਇਆ ਕਿ ਕਹਿਣ ਨੂੰ ਸ਼ਬਦ ਨਹੀਂ ਹੈ।
ਜੀ।
ਇਹੋ ਜਿਹੇ ਇਨਸਾਨਾਂ ਨੂੰ ਫਾਂਸੀ ਦੀ ਸਜ਼ਾ, ਵੱਧ ਤੋਂ ਵੱਧ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਹਾਂਜੀ, ਬਾਕੀ ਇਹ ਸਾਡੇ ਦੇਸ਼ ਦਾ ਖਾਂਦੇ ਤੇ ਸਾਡੇ ਦੇਸ਼ ਦਾ ਇੱਦਾਂ ਕਰਨ ਡਏ ਆ, ਹਨਾ ਜੀ।
ਜੀ।
ਬਹੁਤ ਮਾੜੀ ਗੱਲ ਹੈ ਜੀ। ਇਹਨਾਂ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ ਮੈਡਮ ਜੀ, ਨਾਮ ਤੇ ਆਪਣਾ ਦੱਸ ਦਿਓ ਆਪਣੇ ਬਾਰੇ ਜੀ।
ਮੈਂ ਜੋਗਿੰਦਰ ਲੈਣ ਦਿੱਤੀ ਜਾਵੇ, ਜਦ ਕਿ ਸਾਨੂੰ ਵੀ ਬਾਕੀ ਦੇ ਸਟੇਟਾਂ ਦੇ ਵਿੱਚ ਜਗ੍ਹਾ ਨਹੀਂ ਮਿਲਦੀ ਹੈਗੀ। ਅਸੀਂ ਹਿਮਾਚਲ 'ਚ ਜਗ੍ਹਾ ਲੈਣੀ ਚਾਹੀਏ, ਨਹੀਂ ਮਿਲਦੀ ਹੈਗੀ। ਜਿਹੜਾ ਪਿਛਲੀ ਇਸੇ ਸਰਕਾਰ ਨੇ ਕੀਤਾ ਸੀਗਾ ਕਿ ਕਸ਼ਮੀਰ ਦੇ ਵਿੱਚ ਵੀ ਅਖੇ ਤੁਸੀਂ ਜਗ੍ਹਾ ਲੈ ਸਕਦੇ ਆ, ਕਿਉਂਕਿ ਉਹ ਆਮ ਲੋਕ ਦੇ ਤਾਂ ਵੱਸ ਦੇ ਵਿੱਚ ਨਹੀਂ ਉਹ ਜਗ੍ਹਾ ਲੈਣੀ।
ਜੀ ਇਸ ਸਾਰੇ ਮਸਲੇ ਦੇ ਵਿੱਚ ਪੁਲਿਸ ਦੀ ਕਾਰਗੁਜ਼ਾਰੀ ਜਿਹੜੀ ਆ ਉਹ ਕਾਫੀ ਲੋਕਾਂ ਨੇ ਸਰਾਹੀ ਹੈ।
ਬਿਲਕੁਲ।
ਔਰ ਕਿਉਂਕਿ ਬੜਾ ਕੁਇਕ ਐਕਸ਼ਨ ਲਿਆ, ਰੀਡਰ ਤੱਕ ਵੀ ਜਿਹੜੇ ਪੁਲਿਸ ਥਾਣਿਆਂ ਦੇ ਵਿੱਚ ਐਸਐਸਪੀ ਅਫਸਰ ਦੇ ਜਿਹੜੇ ਅੰਦਰੂਨੀ ਜਿਹੜੇ ਕੰਮ ਕਰਨ ਵਾਲੇ, ਕਾਗਜ਼ੀ ਕੰਮ ਕਰਨ ਵਾਲੇ, ਉਹ ਵੀ ਸਾਰੇ ਜਿਹੜੇ ਆ ਉਹ ਫੀਲਡ ਦੇ ਉੱਤੇ ਉਤਾਰ ਦਿੱਤੇ ਗਏ ਸੀ, ਗਰਾਊਂਡ ਦੇ ਉੱਤੇ ਉਤਾਰ ਗਏ ਸੀ। ਪੁਲਿਸ ਦੀ ਕਾਰਵਾਈ ਬਾਰੇ ਕੀ ਕਹਿਣਾ ਚਾਹੋਗੇ?
ਪੁਲਿਸ ਦੀ ਕਾਰਵਾਈ ਬਹੁਤ ਸਰਾਹਨਾਯੋਗ ਆ ਕਿ ਉਹਨਾਂ ਨੇ ਕੁਇਕ ਐਕਸ਼ਨ ਲਿਆ, ਪਰ ਮੇਰੀ ਅੱਖੀਂ ਦੇਖੀ ਜੋ ਗੱਲ ਹੋਈ ਕਿ ਜਦੋਂ ਅਸੀਂ ਸਿਵਲ ਹਸਪੀਟਲ ਦੇ ਵਿੱਚ ਡੈੱਡ ਬੋਡੀ ਲੈਣ ਗਏ ਹੋਏ ਸੀ ਤਾਂ ਉੱਥੇ ਪੁਲਿਸ ਅਫਸਰ ਇੱਕ ਆਏ ਸਾਹਮਣੇ, ਨਾਂ ਨਹੀਂ ਮੈਨੂੰ ਯਾਦ, ਤੇ ਉਹਨਾਂ ਨੇ ਉਸਦੇ ਬਾਪ ਦੇ ਸਿਰ ਨੂੰ ਪਲੋਸਿਆ ਤਾਂ ਮੇਰੀਆਂ ਅੱਖਾਂ ਪਾਣੀ ਨਾਲ ਭਰ ਗਈਆਂ ਕਿ ਆਖਰ ਉਹ ਵੀ ਤਾਂ ਇੱਕ ਬਾਪ ਆ ਜਿਹੜਾ ਸਿਰ ਪਲੋਸ ਰਿਹਾ। ਇਹ ਬਹੁਤ ਪ੍ਰਸ਼ਾਸਨ ਦੀ, ਪੁਲਿਸ ਜਿੰਨੀ ਵੀ ਸੀ ਸਾਰਿਆਂ ਨੇ ਬਹੁਤ ਆਪਣਾ ਜਿੰਨਾ ਵੀ ਯੋਗਦਾਨ ਦੇ ਸਕਦੇ ਸੀ ਉਹਨਾਂ ਨੇ ਦਿੱਤਾ ਆ। ਹੁਣ ਅੱਗੇ ਤੋਂ ਵੀ ਅਸੀਂ ਉਹਨਾਂ ਤੋਂ ਇਹੀ ਆਸ ਕਰਦੇ ਹਾਂ ਕਿ ਉਹ ਸਾਡਾ ਵਧੀਆ ਸਾਥ ਦੇਣਗੇ, ਪੰਜਾਬ ਦਾ ਵਧੀਆ ਸਾਥ ਦੇਣਗੇ, ਹੁਸ਼ਿਆਰਪੁਰ ਦਾ ਵਧੀਆ ਸਾਥ ਦੇਣਗੇ ਤੇ ਹਰ ਇੱਕ ਪਿੰਡ ਦਾ ਵਧੀਆ ਸਾਥ ਦੋਗੇ। ਤੇ ਮੇਰੀ ਹਰ ਇੱਕ ਪੰਚਾਇਤ ਮੈਂਬਰ ਨੂੰ, ਪੰਚਾਇਤਾਂ ਨੂੰ, ਬਹੁਤੇ ਪਿੰਡਾਂ ਦੇ ਵਿੱਚ ਤੇ ਮਤੇ ਪੈ ਵੀ ਚੁੱਕੇ ਆ, ਤੇ ਮੈਂ ਆਸ ਕਰਦੀ ਹਾਂ ਜਿੱਥੇ ਨਹੀਂ ਪਏ ਉੱਥੇ ਵੀ ਪੈ ਜਾਣ, ਕਿਉਂਕਿ ਅਸੀਂ ਆਪਣੀਆਂ ਥੋੜ੍ਹੀਆਂ ਜਿਹੀਆਂ ਵੋਟਾਂ ਦੇ ਲਈ ਆਪਣੇ ਘਰ ਨੂੰ ਬਰਬਾਦ ਨਾ ਕਰੀਏ, ਆਪਣੇ ਪਿੰਡ ਨੂੰ, ਆਪਣੇ
ਮਤੇ ਜੋ ਹੈ ਪਾਏ ਗਏ ਆ ਤੇ ਅਸੀਂ ਆਸ ਕਰਦੇ ਹਾਂ ਕਿ ਬਾਕੀ ਜੋ ਰਹਿ ਗਈਆਂ ਉਹਨਾਂ ਨੂੰ ਵੀ ਮਤਾ ਪਾਸ ਕਰਨਾ ਚਾਹੀਦਾ ਤੇ ਔਰ ਇਸ ਕੇਸ ਨੂੰ ਜਲਦ ਤੋਂ ਜਲਦ ਫਾਸਟ ਟਰੈਕ ਦੇ ਵਿੱਚ ਪਾ ਕੇ ਜੋ ਵੀ ਮੁਲਜ਼ਮ ਹੈ ਉਹਨੂੰ ਸਖਤ ਤੋਂ ਸਖਤ ਜੋ ਸਜ਼ਾ ਹੈ ਉਹ ਦਿੱਤੀ ਜਾਵੇ। ਤੋਂ ਪ੍ਰਵਾਸੀ ਵਗੈਰਾ ਰਹਿ ਰਹੇ ਆ, ਇਹਨਾਂ ਸਖਤ ਜੋ ਰਹਿ ਰਹੇ ਆ।
ਪਰ ਅਸੀਂ ਰੇਹੜੀ ਮਜ਼ਦੂਰ ਜਾਂ ਰੇਹੜੀ ਫਾਕ ਵੀ ਕਹਿੰਦੇ ਆ, ਇਹਨਾਂ ਦੇ ਵਿੱਚ ਜ਼ਰੂਰੀ ਨਹੀਂ ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ, ਇਹਨਾਂ ਨੂੰ ਵੜਨ ਤੋਂ ਪਹਿਲਾਂ ਹੀ ਰੋਕਣਾ ਹੀ ਚਾਹੀਦਾ। ਮੈਂ ਇਹੀ ਚਾਹਾਂਗਾ ਕਿ ਇਹਦੇ ਵਿੱਚ ਜੋ ਵੀ ਬਣਦੀ ਸਖਤ ਕਾਰਵਾਈ ਵੀ ਹੋਣੀ ਚਾਹੀਦੀ ਹੈ, ਇਹਨਾਂ ਦੀ ਵੈਰੀਫਿਕੇਸ਼ਨ ਵੀ ਹੋਣੀ ਚਾਹੀਦੀ ਹੈ, ਪਲੱਸ ਇਹਨਾਂ ਦੇ ਉੱਪਰ ਇੱਕ ਐਸੀ ਕਾਨੂੰਨੀ ਸਿੱਟ ਬਿਠਾਉਣੀ ਚਾਹੀਦੀ ਹੈ ਕਿ ਇਹ ਇੱਥੇ ਸਿਰਫ ਕੰਮ ਕਰਨ ਆਉਂਦੇ ਨੇ ਕਿ ਚੋਰੀਆਂ ਜਾਂ ਠੱਗੀਆਂ ਕਰਨ ਆਉਂਦੇ ਨੇ ਜਾਂ ਕਿ ਇਹ ਮਜ਼ਲੂਮਾਂ ਨਾਲ ਇਸ ਤਰ੍ਹਾਂ ਦਾ ਵਤੀਰਾ ਕਰਨ ਆਉਂਦੇ ਨੇ।
ਹਾਂਜੀ, ਕੀ ਨਾਮ ਹੈ ਜੀ?
ਅਮਰਜੀਤ ਕੌਰ।
ਕੀ ਕਹਿਣਾ ਚਾਹੋਗੇ ਜੀ, ਅੱਜ ਨਮ ਅੱਖਾਂ ਦੇ ਨਾਲ ਤੁਸੀਂ ਸ਼ਾਮਲ ਹੋਏ ਹੋ?
ਦੇਖੋ ਜੀ, ਅਸੀਂ ਇਹੋ ਹੀ ਕਹਿਣਾ ਚਾਹੁੰਦੇ ਆ ਕਿ ਭਈਆਂ ਨੂੰ ਨਾ ਕੱਢਣਾ ਚਾਹੀਦਾ ਇੱਥੋਂ ਜੋ ਉਹਨਾਂ ਨੇ ਹਰਕਤ ਕੀਤੀ ਨਾ, ਬਹੁਤ ਭੈੜੀ ਕੀਤੀ ਹੋਆ।
ਜੀ।
ਤਸਵੀਰਾਂ ਹੁਸ਼ਿਆਰਪੁਰ ਦੀਆਂ ਨੇ, ਜਿੱਥੇ 20 ਕਿਲੋ ਖਰਾਬ ਪਨੀਰ ਨੂੰ ਮੌਕੇ ਤੇ ਨਸ਼ਟ ਕਰਵਾਇਆ ਗਿਆ। ਜੀ ਹਾਂ, ਮਾਣਯੋਗ Commissioner Food and Drug Administration Punjab Shri Dilraj Singh IAS, Deputy Commissioner Shrimati Ashika Jain ਅਤੇ ਸਿਵਲ ਸਰਜਨ ਹੁਸ਼ਿਆਰਪੁਰ ਡਾਕਟਰ ਸੀਮਾ ਗਰਗ ਦੇ ਹੁਕਮਾਂ ਅਤੇ ਜ਼ਿਲ੍ਹਾ ਸਿਹਤ ਅਫਸਰ ਡਾਕਟਰ ਜਤਿੰਦਰ ਭਾਟੀਆ ਦੀ ਅਗਵਾਈ ਵਿੱਚ ਲੋਕਾਂ ਦੀ ਸਿਹਤ ਨੂੰ ਮੁੱਖ ਰੱਖਦੇ ਹੋਏ ਫੂਡ ਸੇਫਟੀ ਅਫਸਰ ਮੁਨੀਸ਼ ਸੋਢੀ ਅਤੇ ਉਹਨਾਂ ਦੀ ਟੀਮ ਵੱਲੋਂ ਦਾਣਾ ਮੰਡੀ ਟਾਂਡਾ ਅਤੇ ਪਿੰਡ ਜਾਜਾ ਵਿਖੇ ਛਾਪਾ ਮਾਰਿਆ ਗਿਆ, ਜਿੱਥੇ ਕਿ ਮੌਕੇ ਤੇ ਜਿਹੜਾ ਕਿ 20 ਕਿਲੋ ਖਰਾਬ ਜਿਹੜਾ ਪਨੀਰ ਸੀ, ਉਸ ਨੂੰ ਮੌਕੇ ਤੇ ਹੀ ਨਸ਼ਟ ਕਰਵਾਇਆ ਗਿਆ। ਇਸ ਦੇ ਨਾਲ ਹੀ
ਸ਼ੱਕੀ ਆਧਾਰ ਤੇ ਸਟੋਰ ਕੀਤਾ ਜਾਂਦਾ ਹੈ, ਜਿਹੜਾ ਬਾਹਰੋਂ ਸਪਲਾਈ ਹੋ ਰਿਹਾ ਹੈ ਡਿਸਟ੍ਰਿਕਟ ਚੋਂ। ਔਰ ਉਹਨੂੰ ਦੇਖਦੇ ਹੋਏ ਹੀ ਸਾਡੀ ਟੀਮ, ਜਿਹੜੀ ਫੂਡ ਸੇਫਟੀ ਟੀਮ, ਸੈਂਪਲਿੰਗ ਲਈ ਇੱਥੇ ਆਈ ਹੈ। ਜਿੱਥੇ ਆ ਕੇ ਅਸੀਂ ਦੇਖਿਆ ਕਿ ਇੱਕ ਘਰ ਦੇ ਵਿੱਚ ਫਰੀਜ਼ਰ ਰੱਖਿਆ ਹੋਇਆ ਸੀ ਔਰ ਜਿੱਥੇ ਉਹਨਾਂ ਨੇ ਪਨੀਰ ਸਟੋਰ ਕੀਤਾ ਹੋਇਆ ਸੀ। ਕੁਝ ਪਨੀਰ ਤੇ ਫਰੈਸ਼ ਆਇਆ ਸੀ ਤੇ ਕੁਝ ਜਿਹੜਾ ਪਨੀਰ ਹੈਗਾ ਪੁਰਾਣਾ ਹੈਗਾ ਸੀ, ਜਿਹੜਾ ਕਿ ਸਮੈਲ ਵੀ ਮਾਰਦਾ ਸੀ। ਉਹ ਪਨੀਰ ਚੋਂ ਅਸੀਂ ਜਿਹੜੇ ਆ ਦੋ ਤਰ੍ਹਾਂ ਦੇ ਸੈਂਪਲ ਵੀ ਲੈ ਲਏ ਆ, ਜਿਹੜੇ ਕਿ ਅਸੀਂ ਲੈਬੋਰਟਰੀ 'ਚ ਭੇਜ ਕੇ ਜੋ ਉਹਨਾਂ ਦੀ ਰਿਪੋਰਟ ਆਏਗੀ, ਉਹਦੇ ਹਿਸਾਬ ਨਾਲ ਮਾਨਯੋਗ ਅਦਾਲਤ ਵਿੱਚ ਕੇਸ ਭੇਜਾਂਗੇ। ਔਰ ਜਿਹੜਾ ਪਨੀਰ ਸਾਨੂੰ ਸਮੈਲ ਵੀ ਨਹੀਂ ਠੀਕ ਆ ਰਿਹਾ ਸੀ, ਟੇਸਟ ਵੀ ਠੀਕ ਨਹੀਂ ਹੈਗਾ ਸੀ, ਉਹਨੂੰ ਅਸੀਂ ਹੁਣੇ ਚੱਕ ਕੇ ਉੱਥੇ ਨਾਲ ਹੀ ਡਿਸਟਰੋਏ ਕਰ ਦਿੱਤਾ ਗਿਆ ਹੈ। ਅਸੀਂ ਜਿਹੜੇ ਸੈਂਪਲ ਅੱਜ ਲੈਤੇ ਆ, ਉਹਨੂੰ ਅਸੀਂ ਅੱਜ ਹੀ ਭੇਜ ਦਾਂਗੇ ਲੈਬੋਰਟਰੀ 'ਚ ਟੈਸਟਿੰਗ ਲਈ, ਜਿਹੜੀ ਕਿ ਸਾਡੀ ਖਰੜ ਲੈਬ ਹੈਗੀ ਆ। ਉਹ ਨੀਅਰ ਅਬਾਊਟ 14 ਡੇਜ਼ 'ਚ ਉਹਦੀ ਲੈਬੋਰਟਰੀ ਦੀ ਰਿਪੋਰਟ ਆ ਜਾਂਦੀ ਹੈ। ਜੋ ਰਿਪੋਰਟ ਹੋਏਗੀ, ਉਹਦੇ ਹਿਸਾਬ ਨਾਲ ਕਾਨੂੰਨੀ ਕਾਰਵਾਈ ਬਣਦੇ ਹੋਏ ਅਸੀਂ ਮਾਨਯੋਗ ਅਦਾਲਤ 'ਚ ਕੇਸ ਭੇਜਾਂਗੇ।
ਸਰ, ਜੇ ਮੰਨ ਲਓ
ਇਸ ਤਰ੍ਹਾਂ ਹੁੰਦਾ ਹੈ ਕਿ ਜੇ ਤੇ ਕੋਈ ਐਕਸ਼ਨ ਅਸੀਂ ਨਹੀਂ ਲੈਣਾ, ਮਾਨਯੋਗ ਅਦਾਲਤ ਨੇ ਲੈਣਾ ਹੁੰਦਾ ਆ। ਜੇ ਤੇ ਕੇਸ ਜਿਹੜਾ ਹੈ ਅਨਸੇਫ ਆਂਦਾ ਆ, ਤੇ ਫਿਰ ਕੋਰਟ ਦੇ ਵਿੱਚ ਚੱਲੇਗਾ ਕੇਸ। ਅਗਰ ਜਿਹੜਾ ਹੈਗਾ ਕਿ ਸਬ ਸਟੈਂਡਰਡ ਆਂਦਾ ਆ, ਤੇ ਫਿਰ ਏਡੀਸੀ ਸਾਹਿਬ ਦੀ ਕੋਰਟ ਵਿੱਚ ਚੱਲੇਗਾ ਕੇਸ।
ਪੰਜਾਬ ਵਿੱਚ ਮੌਨਸੂਨ ਦੀ ਵਾਪਸੀ 20 ਸਤੰਬਰ ਤੱਕ ਪੂਰੀ ਹੋ ਜਾਵੇਗੀ। ਜਾਂਦੇ ਸਮੇਂ ਇਹ ਮੌਨਸੂਨ ਪੰਜਾਬ ਦੇ ਸੈਂਟਰਲ ਹਿੱਸਿਆਂ ਤੋਂ ਗੁਜ਼ਰੇਗਾ, ਜਿਸ ਨਾਲ ਕਈ ਥਾਵਾਂ ਤੇ ਮੀਂਹ ਪੈ ਸਕਦਾ ਹੈ ਅਤੇ ਮੌਸਮ ਵਿੱਚ ਤਬਦੀਲੀ ਦੇਖਣ ਨੂੰ ਮਿਲੇਗੀ। ਅੱਜ ਅਤੇ ਕੱਲ੍ਹ ਵੱਖ-ਵੱਖ ਹਿੱਸਿਆਂ ਵਿੱਚ ਹਲਕੀ ਤੋਂ ਜਿਹੜੀ ਕਿ ਦਰਮਿਆਨਾ ਮੀਂਹ ਪੈਣ ਦੀ ਸੰਭਾਵਨਾ ਹੈ। ਅੱਜ ਹਲਕੀ ਤੋਂ ਦਰਮਿਆਨਾ ਮੀਂਹ ਹੋਣ ਦੀ ਸੰਭਾਵਨਾ ਜਤਾਈ ਗਈ ਹੈ। ਵਿਭਾਗ ਦੇ ਅਨੁਸਾਰ ਰਾਜ ਦੇ ਕੁਝ ਹਿੱਸਿਆਂ ਵਿੱਚ ਮੀਂਹ ਦਾ ਪ੍ਰਭਾਵ ਜਿਹੜਾ ਕਿ ਵੇਖਣ ਨੂੰ ਮਿਲੇਗਾ। ਜਿਹੜੇ ਜ਼ਿਲ੍ਹੇ ਵਿੱਚ ਮੀਂਹ ਹੋ ਸਕਦਾ ਹੈ, ਉਹਨਾਂ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਰੂਪਨਗਰ, ਮੋਹਾਲੀ, ਨਵਾਂਸ਼ਹਿਰ ਤੇ ਫਤਿਹਗੜ੍ਹ ਸਾਹਿਬ ਜਿਹੜੇ ਕਿ ਸ਼ਾਮਲ ਨੇ। ਮੌਸਮ ਐਕਸਪਰਟ ਦਾ ਕਹਿਣਾ ਹੈ ਕਿ ਇਹਨਾਂ ਜ਼ਿਲ੍ਹਿਆਂ ਵਿੱਚ ਸਥਾਨਕ ਪੱਧਰ ਤੇ ਮੌਸਮ ਵਿੱਚ ਬਦਲਾਵ ਹੋਵੇਗਾ ਅਤੇ ਬੱਦਲ ਛਾਏ ਰਹਿਣ ਨਾਲ ਬੂੰਦਾਬਾਂਦੀ ਜਾਂ ਫਿਰ ਹਲਕੀ ਬਾਰਿਸ਼ ਹੋ ਸਕਦੀ ਹੈ। ਵੀਰੇ ਰਾਜ ਦੇ ਹੋਰ ਹਿੱਸਿਆਂ ਵਿੱਚ ਮੌਸਮ ਸਧਾਰਨ ਰਹਿਣ ਦੀ ਉਮੀਦ ਹੈ। ਬਾਰਿਸ਼ ਨਾਲ ਕਿਸਾਨਾਂ ਨੂੰ ਕੁਝ ਰਾਹਤ ਮਿਲ ਸਕਦੀ ਹੈ। ਤਾਪਮਾਨ ਦੀ ਗੱਲ ਕਰੀਏ ਤਾਂ ਲੁਧਿਆਣਾ ਅਤੇ ਮਾਨਸਾ ਵਿੱਚ ਸਭ ਤੋਂ ਵੱਧ ਤਾਪਮਾਨ ਰਿਕਾਰਡ ਕੀਤਾ ਗਿਆ। ਦੋਵੇਂ ਥਾਵਾਂ ਤੇ 70.1 ਅਤੇ 36.6 ਡਿਗਰੀ ਸੈਲਸੀਅਸ ਜਿਹੜਾ ਕਿ ਤਾਪਮਾਨ ਰਿਹਾ। ਉੱਥੇ ਹੀ ਬਠਿੰਡਾ ਵਿੱਚ ਨਿਊਨਤਮ 24 ਡਿਗਰੀ ਸੈਲਸੀਅਸ ਰਿਕਾਰਡ ਕੀਤਾ ਗਿਆ। ਮੌਸਮ ਵਿਭਾਗ ਨੇ ਦੱਸਿਆ ਕਿ ਮੀਂਹ ਨਾਲ ਤਾਪਮਾਨ ਵਿੱਚ ਹਲਕਾ ਜਿਹੜਾ ਕਿ ਘਟਾਅ ਆਵੇਗੀ ਅਤੇ ਲੋਕਾਂ ਨੂੰ ਹੁਮਸ ਭਰੀ ਗਰਮੀ ਤੋਂ ਜਿਹੜੀ ਕਿ ਰਾਹਤ ਮਿਲੇਗੀ। ਹਾਲਾਂਕਿ ਇਸ ਦੌਰਾਨ ਕਿਸੇ ਤਰ੍ਹਾਂ ਦੀ ਭਾਰੀ ਮੀਂਹ ਅਤੇ ਮੀਂਹ ਜਾਂ ਫਿਰ ਕਹਿ ਲਓ ਤੂਫਾਨ ਦੀ ਚੇਤਾਵਨੀ ਜਾਰੀ ਨਹੀਂ ਕੀਤੀ ਗਈ ਹੈ। ਵਿਭਾਗ ਨੇ ਕਿਸਾਨਾਂ ਨੂੰ ਸਲਾਹ ਦਿੱਤੀ ਹੈ ਕਿ ਉਹ ਮੀਂਹ ਨੂੰ ਦੇਖਦੇ ਹੋਏ ਫਸਲਾਂ ਦੀ ਸੰਭਾਲ ਕਰਨ ਅਤੇ ਖੇਤਾਂ ਵਿੱਚ ਪਹਿਲਾਂ ਤੋਂ ਜ਼ਰੂਰੀ ਇੰਤਜ਼ਾਮ ਕਰ ਲੈਣ ਤਾਂ ਜੋ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਮੀਂਹ ਹੋਣ ਨਾਲ ਮਾਹੌਲ ਵਿੱਚ ਠੰਡਕ ਆਵੇਗੀ, ਮੌਸਮ ਸੁਹਾਵਣਾ ਬਣਿਆ ਰਹਿਣ ਦੀ ਉਮੀਦ ਹੈ। ਇਸ ਨਾਲ ਲੋਕਾਂ ਨੂੰ ਵੀ ਆਉਣ ਜਾਣ ਵਿੱਚ ਕੁਝ ਰਾਹਤ ਮਿਲੇਗੀ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਵਧੀ ਗਈ ਗਰਮੀ ਅਤੇ ਹੁਮਸ ਨਾਲ ਲੋਕ ਪਰੇਸ਼ਾਨ ਸਨ। ਦੂਜੇ ਪੱਖੋਂ ਪਹਾੜਾਂ ਵਿੱਚ ਮੀਂਹ ਘੱਟ ਹੋਣ ਕਾਰਨ ਪੰਜਾਬ ਵਿੱਚ ਨਦੀਆਂ ਦਾ ਪਾਣੀ ਲਗਾਤਾਰ ਘਟ ਰਿਹਾ ਅਤੇ ਹਾਲਾਤ ਹੌਲੀ-ਹੌਲੀ ਸੁਧਾਰਨ ਹੋ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੁਆਰਾ ਚਲਾਇਆ ਗਿਆ ਸਫਾਈ ਅਭਿਆਨ ਪਿੰਡ-ਪਿੰਡ ਵਿੱਚ ਜਾਰੀ ਹੈ। ਅੰਮ੍ਰਿਤਸਰ ਵਿੱਚ ਵੱਧ ਤੋਂ ਵੱਧ ਤਾਪਮਾਨ 35.1, ਜਦੋਂ ਕਿ ਜਲੰਧਰ ਵਿੱਚ 33 ਤੇ ਲੁਧਿਆਣਾ ਵਿੱਚ 37.1 ਤੇ ਲੁਧਿਆਣਾ ਦੇ ਕੁਝ ਹਿੱਸਿਆਂ ਵਿੱਚ ਹਲਕਾ ਬਾਰਿਸ਼ ਦਾ ਅਲਰਟ ਹੈ। ਜਲੰਧਰ ਵਿੱਚ ਵੀ ਬਾਰਿਸ਼ ਦਾ ਕੋਈ ਅਲਰਟ ਨਹੀਂ ਹੈ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।